ਦਵਿੰਦਰ bambiha gang ਦੀ ਗੱਲ ਕੀਤੀ ਜਾਵੇ ਤਾਂ ਕੀ Jaggu Bhagwanpuria ਦੇ ਨਾਲ ਕੋਈ ਪੁਰਾਣੀ ਟਸਲ, ਪੁਰਾਣੀ ਖੁੰਦਕ, ਕਿੰਨੀ ਕੁ ਪੁਰਾਣੀ ਆਪਸ ਦੇ ਵਿੱਚ ਕੋਈ ਦੁਸ਼ਮਣੀ?
ਦੇਖੋ ਪਰਮਿੰਦਰ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ ਜੋ ਕਿ ਸਮਝਣ ਦੀ ਗੱਲ ਹੈ, ਕਿਉਂਕਿ ਇਸ ਪੋਸਟ ਦੀ ਅਸੀਂ ਹਾਲਾਂਕਿ ਪੁਸ਼ਟੀ ਨਹੀਂ ਕਰਦੇ, ਲੇਕਿਨ ਦਵਿੰਦਰ ਬੰਬੀਹਾ ਗੈਂਗ ਦੀ ਪਹਿਲਾਂ ਵੀ ਕਾਫੀ ਆਪਸੀ ਇਹਨਾਂ ਦੀ ਰੰਜਿਸ਼ ਰਹੀ ਹੈ ਆਪਸੀ, ਕਿਉਂਕਿ ਰਾਈਵਲ ਗੈਂਗ ਰਹੇ ਨੇ। ਜੇ ਹੁਣ ਇਸ ਪੋਸਟ ਦੇ ਮਾਇਨੇ ਦੀ ਅਸੀਂ ਗੱਲ ਕਰੀਏ, ਕਿਉਂਕਿ ਇਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਅਸੀਂ ਕਰਨ ਦਾ ਕਤਲ ਹੋਇਆ, ਕਿਉਂਕਿ ਕਰਨਵੀਰ ਸਿੰਘ ਬਿਲਕੁਲ ਹਰਜੀਤ ਕੌਰ ਜਿਹੜੀ ਮਾਤਾ ਹੈ ਉਹਨਾਂ ਦੇ ਨਾਲ ਰਹਿੰਦਾ ਸੀਗਾ, ਉਹਨਾਂ ਦਾ ਕੰਮ ਸਾਂਭਦਾ ਸੀਗਾ ਸਾਰਾ, ਔਰ ਕਾਫੀ ਸਮੇਂ ਤੋਂ, ਕਿਉਂਕਿ ਜੱਗੂ ਤੋਂ ਬਾਅਦ ਸਾਰਾ ਜਿਹੜਾ ਕਰਨਵੀਰ ਸਿੰਘ ਹੀ ਉਹਨਾਂ ਦਾ ਜਿਹੜਾ ਕੰਮ ਹੈ ਖੇਤਾਂ ਦਾ ਜਾਂ ਹੋਰ ਜਿਹੜੇ ਦੂਜਿਆਂ ਦਾ ਕੰਮ ਉਸ ਉਹੀ ਸਾਂਭਦਾ ਸੀ। ਔਰ ਇਹਦੇ ਵਿੱਚ ਬਹੁਤ ਹੀ ਕਲੀਅਰ ਲਿਖਿਆ ਹੋਇਆ ਹੈ ਕਿ ਜਿਹੜੀ ਵੀ ਖੇਤੀ ਦਾ ਕੰਮ ਸਾਂਭਦਾ ਸੀ ਔਰ ਹਥਿਆਰ ਦੇ ਉਹਦੇ ਪੈਸੇ ਜਿਹੜੇ ਹੈ ਉਹ ਵੀ ਸਾਂਭਦਾ ਸੀ। ਅਸੀਂ ਪਹਿਲਾਂ ਵੀ ਇਹਨੂੰ ਮਨਾ ਕੀਤਾ ਹੋਇਆ ਸੀਗਾ, ਸਾਰਾ ਜਿਹੜਾ ਗੋਰੇ bariar ਦਾ ਬਦਲਾ ਲਿਆ ਸੀ, ਕਿਉਂਕਿ ਇਹਨੂੰ ਪਤਾ ਸੀਗਾ ਗੋਰਾ ਸਾਡੇ ਨਾਲ ਹੈ। ਯਾਨੀ ਕਿ ਇਹ ਹਾਲਾਂਕਿ ਇਸ ਪੋਸਟ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਲੇਕਿਨ ਇਸ ਪੋਸਟ ਨੂੰ ਲੈ ਕੇ ਵੀ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਸਾਈਬਰ ਸੈੱਲ ਔਰ I T ਜਿਹੜਾ ਡਿਪਾਰਟਮੈਂਟ ਹੈ ਪੁਲਿਸ ਦਾ, ਉਹ ਇਹਦੇ ਵਿੱਚ ਕੰਮ ਕਰ ਰਿਹਾ। ਇਹਦੇ ਵਿੱਚ ਦੇਖੋ ਦੋ ਤਿੰਨ ਚੀਜ਼ਾਂ ਨੇ। Jaggu Bhagwanpuria ਦਾ ਜਿਹੜਾ ਵੀ ਕੰਮ ਹੈ ਉਹ ਕਰਨ ਸਾਂਭਦਾ ਸੀ, ਲੇਕਿਨ ਹੁਣ ਦੂਜੀ ਜਿਹੜੀ ਰਾਈਵਲ ਗੈਂਗ ਹੈ kaushal chaudhary ਦਵਿੰਦਰ bambiha gang, ਸਟਾਰਟਿੰਗ ਤੋਂ ਹੀ ਰਾਈਵਲ ਗੈਂਗ ਰਿਹਾ। ਹੁਣ ਇਹਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ਾਂ ਆਪਸੀ ਕਿਸ ਤਰ੍ਹਾਂ ਦਾ ਵਿਵਾਦ ਰਿਹਾ, ਇਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਇੱਕ ਇਹਦੇ ਵਿੱਚ ਦੋ ਦੂਜੀ ਚੀਜ਼ ਇੱਕ ਹੋਰ ਹੈ, ਕਿਉਂਕਿ ਖੁਫੀਆ ਏਜੰਸੀ ਪੰਜਾਬ ਪੁਲਿਸ ਦੂਜੀ ਏਜੰਸੀ ਜਿਹੜੀ ਹੈ ਉਹ ਵੀ ਹੁਣ ਅਲਰਟ ਮੋਡ ਤੇ ਹੈ ਕਿ ਗੈਂਗਵਾਰ ਹੋ ਸਕਦੀ ਹੈ, ਕਿਉਂਕਿ ਦੂਜੀ ਜਿਹੜੀ ਗੈਂਗ ਹੈ Jaggu Bhagwanpuria ਦੀ ਜਿਹੜੀ ਗੈਂਗ ਹੈ ਉਹਨਾਂ ਦੀ ਆਪਸੀ ਜਿਹੜੀ ਗੈਂਗਵਾਰ ਹੋ ਸਕਦੀ ਹੈ, ਉਸ ਨੂੰ ਲੈ ਕੇ ਵੀ ਬਹੁਤ ਹੀ ਅਲਰਟ ਜਿਹੜਾ ਹੈਗਾ ਖੁਫੀਆ ਏਜੰਸੀਆਂ ਵੱਲੋਂ ਦਿੱਤਾ ਗਿਆ। ਔਰ ਇਹਦੇ ਨਾਲ ਨਾਲ ਜੇਲ੍ਹ ਦੇ ਵਿੱਚ ਜਿਹੜੇ ਬੰਦ ਨੇ ਉਹਨਾਂ ਦੇ ਜਿਹੜੇ ਗੁਰਗੇ ਨੇ, ਉਹਨਾਂ ਦੇ ਜਿਹੜੇ ਰਾਈਵਲ ਗੈਂਗ ਦੇ ਗੁਰਗੇ ਨੇ ਉਹ ਜਿਹੜੇ ਬੰਦ ਹੈ, ਉਹਨਾਂ ਦੇ ਵਿੱਚ ਆਪਸ ਟਕਰਾਵ ਨਾ ਹੋਵੇ, ਇਸ ਨੂੰ ਵੀ ਧਿਆਨ ਰੱਖਦੇ ਹੋਏ ਕਾਫੀ ਚੀਜ਼ਾਂ ਨੂੰ ਦੀ ਜਿਹੜੀ ਨਿਗਰਾਨੀ ਹੈ ਉਹ ਕੀਤੀ ਗਈ ਹੈ। ਦੇਖੋ ਹੁਣ ਇਹਦੇ ਵਿੱਚ ਪੁਲਿਸ ਪੁਆਇੰਟ ਟੂ ਪੁਆਇੰਟ ਇਹਦੇ ਵਿੱਚ ਤਿੰਨ ਚਾਰ ਅਹਿਮ ਮੁੱਦਿਆਂ ਤੇ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਕਰ ਰਹੀ ਹੈ। ਪਹਿਲਾ ਪੁਆਇੰਟ, ਜਿਹੜੇ ਵੀ ਹਮਲਾਵਰ ਉੱਥੇ ਪਹੁੰਚੇ ਸੀ ਉਹਨਾਂ ਨੇ ਪੂਰੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਉਹਨਾਂ ਨੇ ਇੰਤਜ਼ਾਰ ਕੀਤਾ ਔਰ ਜਿੱਦਾਂ ਹੀ ਉਹਦੀ ਮਾਤਾ ਤੇ ਕਰਨਵੀਰ ਉੱਥੇ ਆਏ ਉਹਨਾਂ ਨੂੰ ਤਾਬੜਤੋੜ ਫਾਇਰਿੰਗ ਕਰਕੇ ਉੱਥੋਂ ਫਰਾਰ ਹੋ ਗਏ। ਯਾਨੀ ਕਿ ਪੂਰੀ ਪਲੈਨਿੰਗ ਸੀ, ਪਲੈਨਿੰਗ ਦੇ ਤਹਿਤ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਿੰਨੇ ਦਿਨਾਂ ਤੋਂ ਰੈਕੀ ਕਰ ਰਹੇ ਸੀਗੇ ਇਹ ਜਿਹੜੇ ਸ਼ੂਟਰ ਨੇ, ਇਹ ਜਿਹੜੇ ਸ਼ੂਟਰ ਨੇ ਇਹਨਾਂ ਨੂੰ ਕਿੰਨੇ ਹਾਇਰ ਕੀਤਾ ਸੀਗਾ, ਇਸ ਜਿਹੜੀ ਪੋਸਟ ਦੇ ਮਾਇਨੇ ਕੀ ਹੈ, ਪੋਸਟ ਦੀ ਸੱਚਾਈ ਕੀ ਹੈ, ਇਸ ਨੂੰ ਵੀ ਹੁਣ ਜਾਣਨ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਇਹ ਪੂਰਾ ਪਲੈਨਡ ਤਰੀਕੇ ਦੇ ਨਾਲ ਮਰਡਰ ਕੀਤਾ ਹੋਇਆ। ਔਰ ਇਹਨਾਂ ਦਾ ਜਿਹੜਾ ਨਿਸ਼ਾਨਾ ਹੈ, ਜਿਹੜੀ ਅਸੀਂ ਅਸੀਂ ਅਜੀ ਹੁਣ ਤੱਕ ਦੀ ਜਿਹੜੀ ਗੱਲ ਸਮਝ ਰਹੇ ਹਾਂ, ਕਿਉਂਕਿ ਜਿਹੜੀ ਪੁਲਿਸ ਅਧਿਕਾਰੀ ਜਾਂ ਪੁਲਿਸ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਉਹਨਾਂ ਦਾ ਜਿਹੜਾ ਟਾਰਗੇਟ ਸੀ ਉਹ ਸੀਗਾ ਕਰਨਵੀਰ, ਔਰ ਉਹਨਾਂ ਦੇ ਦੇਖੋ ਮਾਤਾ ਵੀ ਨਾਲ ਸੀਗੇ, ਤਾਬੜਤੋੜ ਫਾਇਰਿੰਗ ਹੋਈ ਹੈ ਤਾਂ ਉਹਨਾਂ ਨੇ, ਕਿਉਂਕਿ ਦੇਖੋ ਪਹਿਲਾਂ ਕਰਨਵੀਰ ਤੇ ਤਾਬੜਤੋੜ ਫਾਇਰਿੰਗ ਕੀਤੀ, ਜਿਹਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ।
ਜੀ
ਮਾਤਾ ਦੇ ਗੋਲੀ ਲੱਗੀ ਸੀ, ਉਹਨਾਂ ਨੂੰ ਹਸਪੀਟਲ ਰੈਫਰ ਕੀਤਾ ਗਿਆ, ਇਲਾਜੇ ਦੌਰਾਨ ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ। ਦੇਖੋ ਇਹਦੇ ਵਿੱਚ ਹੁਣ ਦੋ ਤਿੰਨ ਚੀਜ਼ਾਂ ਦੇ ਪੁਲਿਸ ਕੰਮ ਕਰ ਰਹੀ ਹੈ ਕਿ ਆਖਿਰ ਉਹ ਸ਼ੂਟਰ ਜਿਹੜੇ ਉੱਥੇ ਪਹੁੰਚੇ ਸੀ ਉਹ ਕੌਣ ਸੀ, ਦੂਜਾ ਦਵਿੰਦਰ bambiha gang ਦੇ ਨਾਲ kaushal chaudhary ਦੇ ਨਾਲ ਇਹਨਾਂ ਦੇ ਸੰਬੰਧ ਹੈ ਜਾਂ ਫਿਰ ਸਿਰਫ ਜਿਹੜਾ ਹੈਗਾ ਇਸ ਪੋਸਟ ਦੇ ਮਾਇਨੇ ਕੀ ਹੈ। ਦੇਖੋ, ਇਹਦੇ ਵਿੱਚ ਹੁਣ ਲਗਾਤਾਰ ਇਹਦੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਇਹਦੇ ਵਿੱਚ ਸਰਵੇਲੈਂਸ, ਹਿਊਮਨ ਤੇ ਟੈਕਨੀਕਲ ਸਰਵੇਲੈਂਸ ਦੇ ਮਦਦ ਨਾਲ, ਕਿਉਂਕਿ ਵੱਖ-ਵੱਖ ਜਿਹੜੀ ਏਜੰਸੀ ਹੈ, A G T F, anti gangster task force ਦੀ ਅਸੀਂ ਗੱਲ ਕਰ ਲਈਏ, ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੀ ਗੱਲ ਕਰ ਲਈਏ, ਲੋਕਲ ਪੁਲਿਸ ਦੀ ਗੱਲ ਕਰ ਲਈਏ, ਸੀਆਈਏ ਦੀ ਅਸੀਂ ਗੱਲ ਕਰ ਲਈਏ, ਲਗਾਤਾਰ ਵੱਖ-ਵੱਖ ਟੀਮਾਂ ਰਾਤ ਨੂੰ ਹੀ ਬਣਾ ਦਿੱਤੀ ਗਈ ਸੀ ਔਰ ਪੂਰਾ ਜਿਹੜਾ ਹੈ ਵੱਖ-ਵੱਖ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਖੰਗਾਲੀ ਜਾ ਰਹੀ ਹੈ। ਜਿਸ ਥਾਂ ਤੇ ਇਹ ਵਾਰਦਾਤ ਹੋਈ ਹੈ ਉਸ ਤੋਂ ਕਾਫੀ ਦੇਰ ਦੀ ਜਿਹੜੀ ਸੀਸੀਟੀਵੀ ਕੱਢੀ ਹੈ।
ਜੀ
ਹੁਣ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਕਾਫੀ ਦੇਰ ਤੋਂ ਜਿਹੜੇ ਬਾਈਕ ਸਵਾਰ ਹੈ ਉੱਥੇ ਚੱਕਰ ਲਾ ਰਹੇ ਸੀ, ਯਾਨੀ ਘੁੰਮ ਰਹੇ ਸੀਗੇ, ਯਾਨੀ ਕਿ ਉਹਨਾਂ ਨੇ ਪੂਰੀ ਰੈਕੀ ਕੀਤੀ ਹੈ ਔਰ ਰੈਕੀ ਕਰਨ ਤੋਂ ਬਾਅਦ ਹੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। Jaggu Bhagwanpuria ਦਾ ਸਾਰਾ ਕੰਮ ਉਹ ਸਾਂਭਦਾ ਸੀ ਕਰਨਵੀਰ, ਯਾਨੀ ਕਿ ਸਾਰੇ ਉਹਨਾਂ ਨੂੰ ਪਤਾ ਸੀ, ਹਮਲਾਵਰਾਂ ਨੂੰ ਪਤਾ ਸੀ, ਉਹਦੀ ਪਹਿਚਾਣ ਸੀ, ਉਹਦੇ ਬਾਰੇ ਸਾਰੀ ਜਾਣਕਾਰੀ ਸੀ।
ਹੂੰ
ਇਸੀ ਕਰਕੇ ਦੇਖੋ ਇਸ ਪੂਰੇ ਐਂਗਲ ਤੇ ਹੁਣ police point to point investigation ਕਰ ਰਹੀ ਹੈ ਔਰ ਜਿਹੜੇ ਵੀ ਉੱਥੇ ਵਿਟਨੈਸ ਸੀਗੇ ਰਾਤ ਨੂੰ, ਜਿਹੜੇ ਜਿਨ੍ਹਾਂ ਨੇ ਇਸ ਪੂਰੀ ਚੀਜ਼ ਨੂੰ ਦੇਖਿਆ।
ਅ ਮਨੋਜ ਮਨੋਜ ਨਾਲ ਹੀ Jaggu Bhagwanpuria ਦੀ ਕ੍ਰਾਈਮ ਕੁੰਡਲੀ ਬਾਰੇ ਵੀ ਜਾਣਕਾਰੀ ਦਿਓ, ਉਸ ਬਾਰੇ ਵੀ ਸਮਝਾਓ ਕਿ ਕਿਹੜੇ-ਕਿਹੜੇ ਵੱਡੇ ਅਪਰਾਧਿਕ ਮਾਮਲੇ ਉਸ ਦੇ ਖਿਲਾਫ ਦਰਜ ਨੇ, ਫਿਲਹਾਲ ਉਹ ਕਿਹੜੀ ਜੇਲ੍ਹ ਦੇ ਵਿੱਚ ਬੰਦ ਹੈ।
ਦੇਖੋ, Jaggu Bhagwanpuria ਪਿਛਲੇ ਸਾਲ ਹੀ ਪਿੱਟੇ ਐਨਡੀਪੀਐਸ ਐਨਡੀਪੀਐਸ ਐਕਟ ਦੇ ਤਹਿਤ ਉਸ ਨੂੰ ਡਿਬਰੂਗੜ੍ਹ ਜੇਲ੍ਹ ਸ਼ਿਫਟ ਕੀਤਾ ਗਿਆ ਹੈ। Jaggu Bhagwanpuria ਦੇ ਵਿੱਚ ਜੇ ਅਸੀਂ ਗੱਲ ਕਰ ਲਈਏ, ਖਾਸ ਤੌਰ ਤੇ ਐਨਡੀਪੀਐਸ ਐਕਟ, ਹਥਿਆਰਾਂ ਦੀ supply, kidnapping, murder, attempt to murder, ਕਈ ਦਰਜਨ ਜਿਹੜੇ ਹੈਗੇ ਪੰਜਾਬ ਦੇ ਨਾਲ ਨਾਲ ਅਸੀਂ ਗੱਲ ਕਰ ਲਈਏ ਹਰਿਆਣਾ, ਦਿੱਲੀ, ਰਾਜਸਥਾਨ, ਕਈ ਥਾਵਾਂ ਤੇ ਮਾਮਲੇ ਦਰਜ ਹੈ। ਔਰ Jaggu Bhagwanpuria ਤੇ ਲਾਰੈਂਸ bishnoi ਕਾਫੀ ਟਾਈਮ ਤੋਂ, ਅਸੀਂ ਕਹਿ ਸਕਦੇ ਕਿ ਕਾਫੀ ਟਾਈਮ ਤੋਂ ਇਹਨਾਂ ਦਾ ਆਪਸੀ ਯਾਰਾਨਾ ਸੀ, ਅੱਛੇ ਸੰਬੰਧ ਸੀ। ਔਰ ਸਿੱਧੂ ਮੂਸੇਵਾਲਾ ਮਰਡਰ ਦੇ ਜਦ ਹੋਇਆ ਸੀਗਾ ਉਹਦੇ ਵਿੱਚ ਵੀ ਅਸੀਂ ਦੇਖਿਆ ਸੀਗਾ ਕਿ ਕਿਸ ਤਰ੍ਹਾਂ ਇਹਨਾਂ ਦਾ ਆਪਸੀ ਯਾਰਾਨਾ, ਔਰ ਉਸ ਤੋਂ ਬਾਅਦ ਤੋਂ ਹੀ ਇਹਨਾਂ ਦੇ ਸੰਬੰਧ ਵਿਗੜੇ, ਇਹਨਾਂ ਦੇ ਆਪਸ 'ਚ ਵਿਵਾਦ ਹੋਇਆ ਔਰ ਉਸ ਤੋਂ ਬਾਅਦ ਹੀ ਜਿਹੜੇ ਹੈਗੇ ਇਹ ਵੱਖ-ਵੱਖ ਹੋਏ, ਆਪਣੀ ਆਪਣੇ ਜਿਹੜੀ ਹੈ ਗੈਂਗ ਚਲਾਉਂਦੇ ਸੀ।
ਹੂੰ
ਲੇਕਿਨ ਉਸ ਤੋਂ ਪਹਿਲਾਂ ਦੀ ਅਸੀਂ ਗੱਲ ਕਰ ਲਈਏ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਕਈ ਐਨਡੀਪੀਐਸ ਜਿਹੜੇ ਮਾਮਲੇ Jaggu Bhagwanpuria ਦੇ, ਕਈ ਮਾਮਲੇ ਦੇ ਵਿੱਚ, ਕਈ ਜਿਹੜੇ ਅਪਰਾਧਿਕ ਮਾਮਲਿਆਂ ਦੇ ਵਿੱਚ ਇਹਦੀ ਇਨਵੋਲਵਮੈਂਟ ਸਾਹਮਣੇ ਆਈ। ਕਈ ਜਿਹੜੇ ਹੈਗੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਦੇ ਨਾਂ ਦੇ ਜਿਹੜੇ ਹੈਗੇ ਮਾਮਲੇ ਦਰਜ ਨੇ, ਇਹਨਾਂ ਦੇ ਜਿਹੜੇ ਗੁਰਗੇ ਨੇ, ਇਹਨਾਂ ਦੇ ਜਿਹੜੇ ਐਕਟਿਵ ਗੁਰਗੇ ਨੇ, ਉਹਨਾਂ ਦਾ ਵੀ ਨਾਂ ਸਾਹਮਣੇ ਆਇਆ, ਜਿਸ ਨੂੰ ਲੈ ਕੇ ਹਾਲਾਂਕਿ ਮਾਮਲੇ ਬਹੁਤ ਅਣਗਿਣਤ ਨੇ, ਕਹਿ ਸਕਦੇ ਹਾਂ ਦਰਜਨਾਂ ਇਹਦੇ ਤੇ ਮਾਮਲੇ ਦਰਜ ਨੇ। ਐਨਡੀਪੀਐਸ ਦੇ ਨਾਲ ਨਾਲ ਹਥਿਆਰਾਂ ਦੀ ਸਪਲਾਈ ਨੂੰ ਲੈ ਕੇ ਵੀ ਕਈ ਇਹਦੇ ਵਿੱਚ ਜਿਹੜੇ ਇਲਜ਼ਾਮ ਲੱਗੇ ਔਰ ਕਈ ਮਾਮਲੇ ਦਰਜ ਨੇ।
ਜੀ
ਲੇਕਿਨ ਹੁਣ ਜਿਹੜੀ ਗੱਲ ਸਾਹਮਣੇ ਹੈ, ਹੁਣ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਆਖਿਰ ਜਿਹੜੀ ਰਾਈਵਲ ਗੈਂਗ ਹੈ ਉਹਨਾਂ ਨੇ ਜੇ ਮਾਰਿਆ ਹੈ ਤੇ ਪੂਰੀ ਪੂਰੀ ਜਿਹੜੀ ਹੈਗੀ ਹੈ ਰੈਕੀ ਕੀਤੀ ਗਈ ਹੈ, ਪੂਰੀ ਇਹਦੇ ਵਿੱਚ ਪਲੈਨਿੰਗ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਹੀ ਕਰਨਵੀਰ, ਯਾਨੀ ਕਿ ਦੇਖੀਏ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਸਾਹਮਣੇ ਆ ਰਹੀ ਹੈ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਉਹਨਾਂ ਦਾ ਜਿਹੜਾ ਨਿਸ਼ਾਨਾ ਸੀ ਉਹ ਕਰਨ ਸੀਗਾ, ਯਾਨੀ ਕਿ ਜਿਹੜਾ ਉਹਨਾਂ ਦੀ ਮਾਤਾ ਦੇ ਨਾਲ ਰਹਿੰਦਾ ਹੈ, ਸਾਰਾ ਕੰਮ ਜੱਗੂ ਦਾ ਸਾਂਭਦਾ ਹੈ, ਉਹੀ ਉਹਨਾਂ ਦਾ ਟਾਰਗੇਟ ਸੀ। ਔਰ ਟਾਰਗੇਟ ਦੇ ਹਿਸਾਬ ਨਾਲ ਜਦ ਉਹ ਆਉਂਦੇ ਆ ਤੇ ਤਾਬੜਤੋੜ ਸਭ ਤੋਂ ਪਹਿਲਾਂ ਫਾਇਰਿੰਗ ਜਿਹੜੀ ਆ ਉਹ ਕਰਨ ਤੇ ਜਾਂਦੀ। ਹਾਲਾਂਕਿ ਉਹਨਾਂ ਦੀ ਮਾਤਾ ਬਿਲਕੁਲ ਨਾਲ ਬੈਠੇ ਸੀ, ਉਹਨਾਂ ਦੇ ਵੀ ਫਾਇਰਿੰਗ ਹੋਈ ਹੈ। ਲੇਕਿਨ ਜਿਹੜੀ ਇਸ ਪੋਸਟ ਦੇ ਕੀ ਮਾਇਨੇ ਨੇ, ਪੋਸਟ ਦੇ ਮਾਇਨੇ ਦੇਖੋ, ਸਮਝਣ ਦੀ ਗੱਲ ਹੈ ਕਿ ਕਰਨ ਨੂੰ ਅਸੀਂ ਮਾਰਤਾ ਤੇ ਕਰਨ ਸਾਡੇ ਵਿੱਚ ਆਂਦਾ ਸੀਗਾ, ਜੱਗੂ ਦਾ ਸਾਰਾ ਚੀਜ਼ ਸਾਰਾ ਕੰਮ ਉਹ ਸਾਂਭਦਾ ਸੀ, ਖੇਤਾਂ ਦਾ ਕੰਮ ਉਹ ਸਾਂਭਦਾ ਸੀ, ਹਥਿਆਰਾਂ ਦਾ ਕੰਮ ਉਹ ਸਾਂਭਦਾ ਸੀ। ਅਸੀਂ ਇਹਨੂੰ ਪਹਿਲਾਂ ਵੀ ਸਮਝਾਇਆ ਸੀਗਾ। ਦੇਖੋ, ਇਹਦੇ ਵਿੱਚ ਹੁਣ ਲਗਾਤਾਰ ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ। ਫਿਲਹਾਲ ਇਸ ਪੋਸਟ ਦੀ ਅਧਿਕਾਰੀ ਪੁਸ਼ਟੀ ਕੋਈ ਨਹੀਂ ਕਰਦਾ ਨਜ਼ਰ ਆ ਰਿਹਾ, ਹਾਲਾਂਕਿ ਨਿਊਜ਼ ਅਠਾਰਾਂ ਵੀ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਲੇਕਿਨ ਇਸ ਪੋਸਟ ਨੂੰ ਲੈ ਕੇ ਹੁਣ ਇਨਵੈਸਟੀਗੇਸ਼ਨ ਸ਼ੁਰੂ ਹੋ ਚੁੱਕੀ ਹੈ। ਸਾਈਬਰ ਸੈੱਲ ਦੇ ਵਿੱਚ ਕੰਮ ਕਰ ਰਿਹਾ ਹੈ, IT cell ਦੇ ਵਿੱਚ ਕੰਮ ਕਰ ਰਿਹਾ ਹੈ, ਪੋਸਟ ਕਿੱਥੋਂ ਆਈ ਹੈ, ਕਿਸ ਨੇ ਅੱਗੇ ਪੋਸਟ ਕੀਤੀ ਹੈ, ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ। ਔਰ ਇੱਕ ਗੱਲ ਹੋਰ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹਨ ਕਿ ਇਹਦੇ ਵਿੱਚ ਜਿਹੜੇ ਬਾਈਕ ਤੋਂ ਉਹ ਆਏ ਸੀਗੇ, ਪੰਜਾਬ ਨੰਬਰ ਉਹ ਬਾਈਕ ਦੱਸੀ ਜਾ ਰਹੀ ਹੈ, ਪੰਜਾਬ ਪੀਬੀ ਨੰਬਰ ਉਹ ਬਾਈਕ ਦੱਸੀ ਜਾ ਰਹੀ ਹੈ। ਹੁਣ ਇਹ ਫੇਕ ਹੈ ਜਾਂ ਕੀ ਹੈ, ਇਹਨੂੰ ਲੈ ਕੇ ਵੀ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਪੂਰੇ ਪਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਹੂੰ
ਪਰਵਿੰਦਰ।
ਹਾਂ, ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤੇ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਹੈ ਕਿ ਆਖਰ ਕਿਸ ਦੇ ਵੱਲੋਂ ਕਿਸ ਦੇ ਕਹਿਣ ਤੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਸ਼ਰੇਆਮ ਬਟਾਲਾ ਦੇ ਵਿੱਚ ਰਾਤ ਦੇ ਕਰੀਬ ਨੌ ਸਾਢੇ ਨੌ ਵਜੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜਦੋਂ ਕਿ ਗੈਂਗਸਟਰ Jaggu Bhagwanpuria ਦੀ ਮਾਂ ਤੇ ਉਹਨਾਂ ਦੇ ਬਾਡੀਗਾਰਡ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਹੈ। ਫਿਲਹਾਲ ਮਨੋਜ, ਪੂਰੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਗਾਤਾਰ ਪੁਲਿਸ ਦੇ ਵੱਲੋਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਕਰਨਵੀਰ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਫਿਲਹਾਲ ਜਿਹੜੇ ਮੁਲਜ਼ਮਾਂ ਨੇ, ਹਮਲਾਵਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਵੀ ਜੁੜੇ ਹੋਏ ਨੇ। ਅਮਿਤ, ਤੁਹਾਡੇ ਕੋਲ ਇਸ ਪੂਰੀ ਕਤਲ ਦੀ ਵਾਰਦਾਤ ਨੂੰ ਲੈ ਕੇ ਕੀ ਕੋਈ ਜਾਣਕਾਰੀ ਹੈ? ਇਹ ਵੀ ਜੋ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਜਦੋਂ ਇਹ ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ Jaggu Bhagwanpuria ਦੀ ਮਾਂ ਹਰਜੀਤ ਕੌਰ ਨੂੰ ਅੰਮ੍ਰਿਤਸਰ ਵੀ ਰੈਫਰ ਕੀਤਾ ਗਿਆ ਸੀ।
ਪਰਮਿੰਦਰ, ਹਰਜੀਤ ਕੌਰ ਨੂੰ ਉਸ ਵੇਲੇ ਅੰਮ੍ਰਿਤਸਰ ਰੈਫਰ ਕੀਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਨੂੰ ਬਟਾਲਾ ਦੇ ਹੀ ਇੱਕ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤਸਰ ਦੇ ਜਿਹੜੇ ਅਮਨਦੀਪ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ। ਸੂਚਨਾ ਮਿਲੀ ਆਪਣੇ ਘਰ ਤੋਂ ਥੋੜੀ ਹੀ ਜੀ ਦੂਰੀ ਤੇ ਜਦੋਂ ਇਸ ਘਟਨਾ ਨੂੰ ਦੋ ਅਣਪਛਾਤੇ ਨੌਜਵਾਨਾਂ ਦਾ ਦੁਆਰਾ ਅੰਜਾਮ ਦਿੱਤਾ ਗਿਆ ਸੀ ਤੇ ਉਸ ਵੇਲੇ ਗੱਡੀ ਦੇ ਵਿੱਚ ਜਿਹੜੇ ਜੱਗੂ ਭਗਵਾਨਪੁਰੇ ਦੀ ਮਾਤਾ ਅਤੇ ਉਹਨਾਂ ਦਾ ਬੋਡੀਗਾਰਡ ਤੇ ਨਾਲ ਹੀ ਉਹਨਾਂ ਦਾ ਭਣੇਵਾਂ ਵੀ ਜਿਹੜਾ ਮੌਜੂਦ ਸੀ। ਹਾਲਾਂਕਿ ਦੋਵਾਂ ਦੀ ਮੌਤ ਹੋ ਚੁੱਕੀ ਹੈ ਤੇ ਜਿਹੜੀ ਹੁਣ ਸਾਡੇ ਕੋਲ ਸੂਚਨਾ ਮਿਲੀ ਹੈ ਕਿ ਕੱਲ Jaggu Bhagwanpuria ਦੀ ਮਾਤਾ ਅਤੇ ਉਹਨਾਂ ਦਾ ਬੋਡੀਗਾਰਡ ਜਿਹੜਾ ਤਰਨਤਾਰਨ ਕਿਸੇ ਕੇਸ ਦੇ ਮਾਮਲੇ ਦੇ ਵਿੱਚ ਕੋਰਟ ਦੇ ਵਿੱਚ ਗਏ ਸੀ। ਹਾਲਾਂਕਿ ਪੁਰਾਣਾ ਮਾਮਲਾ ਜ਼ਰੂਰ ਹੈ, ਉਹ ਮਾਮਲਾ ਕਿਹਦੇ ਤੇ ਦਰਜ ਸੀ ਉਹ ਹਾਲੇ ਤੱਕ ਜਾਣਕਾਰੀ ਨਹੀਂ ਮਿਲ ਪਾਈ ਹੈ। ਸੋ ਉੱਥੋਂ ਵਾਪਸੀ ਜਦੋਂ ਘਰ ਆਏ, ਘਰ ਦੇ ਥੋੜੀ ਜਿਹੀ ਦੂਰ ਹੀ ਉਹਨਾਂ ਨੇ ਗੱਡੀ ਲਾਈ ਤੇ ਉਸ ਵੇਲੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦੁਆਰਾ ਸੀਸੀਟੀਵੀ ਜ਼ਰੂਰ ਕਬਜ਼ੇ ਦੇ ਵਿੱਚ ਲੈ ਲਈ ਗਈ ਹੈ ਤੇ ਆਰੋਪੀਆਂ ਦੀ ਤਲਾਸ਼ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਲੇਕਿਨ ਹੁਣ ਤੱਕ ਜਿਹੜੇ ਦੋਵਾਂ ਦੇ ਸ਼ਵਾਂ ਨੂੰ ਬਟਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਰੱਖਿਆ ਗਿਆ, ਪੋਸਟਮਾਰਟਮ ਕਰਵਾਇਆ ਜਾਏਗਾ ਤੇ ਦੁਪਹਿਰ ਤੋਂ ਬਾਅਦ ਸੰਸਕਾਰ ਕਰਨ ਦੀ ਵੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ। ਪਰਮਿੰਦਰ।
ਆ ਠੀਕ ਹੈ ਅਮਿਤ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਗੈਂਗਸਟਰ Jaggu Bhagwanpuria ਦੀ ਮਾਂ ਤੇ ਉਹਨਾਂ ਦੇ ਬਾਡੀਗਾਰਡ ਦਾ ਸ਼ਰੇਆਮ ਬਟਾਲਾ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ। ਪੂਰੀਆਂ ਤੁਹਾਨੂੰ ਸੀਸੀਟੀਵੀ ਤਸਵੀਰਾਂ ਵਿਖਾ ਰਹੇ ਹਾਂ। ਰਾਤ ਦੇ ਕਰੀਬ ਨੌ ਸਾਢੇ ਨੌ ਵਜੇ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਦੋ ਹਮਲਾਵਰ ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚਦੇ ਨੇ। ਗੱਡੀ ਦੇ ਬਿਲਕੁਲ ਨਜ਼ਦੀਕ ਜਾ ਕੇ, ਬਿਲਕੁਲ ਨੇੜਿਓਂ ਜੋ ਕਿ ਇਹ ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਤੇ ਫਿਲਹਾਲ ਦੀ ਜੋ ਕਿ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਹਮਣੇ ਆਈ ਹੈ, ਉਸ ਦੇ ਵਿੱਚ ਗੈਂਗਵਾਰ ਕਨੈਕਸ਼ਨ ਨਜ਼ਰ ਆ ਰਿਹਾ ਹੈ। ਦਵਿੰਦਰ bambiha gang ਨੇ ਕਤਲ ਦੀ ਜ਼ਿੰਮੇਵਾਰੀ ਲਈ ਹੈ ਤੇ ਉਸ ਤੋਂ ਇਹ ਵੀ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈ ਕਿ ਇਹਨਾਂ ਹਮਲਾਵਰਾਂ ਦਾ ਮੁੱਖ ਟਾਰਗੇਟ ਜੋ ਕਰਨਵੀਰ ਸੀ, ਬਾਡੀਗਾਰਡ ਕਰਨਵੀਰ ਨੂੰ ਹੀ ਕਤਲ ਦਾ ਮੁੱਖ ਕਾਰਨ ਦੱਸਿਆ ਗਿਆ ਇਸ ਸੋਸ਼ਲ।